ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਦੀ ਚੌਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਿਟੀ ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਨਸਟੇਬਲ ਪ੍ਰਨਮ ਹੈ ਬੈਲਟ ਨੰਬਰ 3477 ਅੰਮ੍ਰਿਤਸਰ ਇਹ ਕਿਸੇ ਪ੍ਰਾਈਵੇਟ ਬੰਦੀਆਂ ਦਾ ਗਨਨ ਲੱਗਾ ਪਿਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਿਵਾਂ ਨੂੰ ਹਟਕ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸ ਨੇ दारू ਪੀਤੀ ਹੋਈ ਹੈ ਇਸ ਕਾਰਨ ਇਸ ਨੇ ਗੱਡੀ ਹਿੱਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹਾਈਕਲ ਟੂ व्हीਲਰਸ ਖੜੇ ਸਨ ਇਸ ਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਹਾ ਸੀ ਕਿ ਇਹ ਸਾਰੇ ਟੂ व्हीਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਕੀ ਇਨ ਚਾਰਜ ਵਿਜੇਨਗਰ ਸਬ ਇੰਸਟ ਜੋ ਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਈਨ ਤੇ ਭੇਜਿਆ ਜਾ ਰਿਹਾ ਹੈ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਉਸਦੇ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਇਹਨਾਂ ਦਿੱਤੀ ਜਾਊਗੀ ਅਫਸਰ ਕਮਿਸ਼ਨ ਦੇ ਥਾਣਾ ਸਦਰੀ ਚੌਂਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਿਟੀ ਤੇ ਜਾ ਰਹੇ ਸਨ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਨਸਟੇਬਲ ਪ੍ਰਨਮ ਹੈ ਬੈਲਟ ਨੰਬਰ 3477 ਅੰਮ੍ਰਿਤਸਰ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨਨ ਲੱਗਾ ਪਿਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਵਾ ਨੂੰ ਹਟ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸ ਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸ ਨੇ ਗੱਡੀ ਹਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹਾਈਕਲ ਟੂ ਵੀਲਰਸ ਖੜੇ ਸਨ ਇਸਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਆ ਸੀ ਕਿ ਸਾਰੇ ਟੂ ਵੀਲਰਸ ਨੂੰ ਹਿਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਂਕੀ ਇਨਚਾਰਜ ਵਿਜੇਨਗਰ ਸਬ ਇੰਸਟ ਜੋ ਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਇਨ ਤੇ ਭੇਜਿਆ ਜਾ ਰਿਹਾ ਹੈ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਉਸ ਦੇ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਇਹਨਾਂ ਦਿੱਤੀ ਜਾਊਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ